ਦੋ ਬੰਦਿਆਂ ਨੇ ਰਾਜ ਕੀਤਾ ਪਿਛਲੇ 25 ਸਾਲ ਤੋਂ, ਸਿਰਫ ਦੋ ਬੰਦੇ, ਕੈਪਟਨ ਤੇ ਬਾਦਲ। ਕੀ ਕੀਤਾ ਜੀ ਉਹਨਾਂ ਨੇ? ਆਪਣੇ ਮਹਿਲ ਉਸਰ ਗਏ, ਪਹਾੜਾਂ ਦੇ ਵਿੱਚ ਵੱਡੇ ਵੱਡੇ 7 ਸਟਾਰ ਹੋਟਲ ਬਣ ਗਏ, ਆਪਣੀਆਂ ਬੱਸਾਂ, ਆਪਣੇ ਹੋਟਲ ਢਾਬੇ, ਆਪਣਾ ਬਹੁਤ ਕੁਝ ਬਣ ਗਿਆ। ਜਨਤਾ ਤਰਸਦੀ ਰਹਿ ਗਈ। ਖੁਸ਼ੀ ਆਪ ਮਨਾਈ ਗਏ ਨੇ ਤੇ ਦੁੱਖਾਂ ਵੇਲੇ ਸਾਨੂੰ ਮੂਹਰੇ ਕਰੀ ਗਏ ਨੇ, ਕੁਰਬਾਨੀਆਂ ਦੇ ਦਿਆਂਗੇ, ਕੁਰਬਾਨੀਆਂ ਦੇ ਦਿਆਂ, ਅਸੀਂ ਕੁਰਬਾਨੀਆਂ ਵਾਸਤੇ ਰੱਖ ਲਏ। ਹਿਸਾਬ ਕਿਤਾਬ ਕਰ ਰਹੇ ਹਾਂ ਇਹਨਾਂ ਨਾਲ ਵੀ, ਪਰ ਮੈਂ ਇੰਨਾ ਕਹੂੰਗਾ ਕਿ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਸੋ ਉਹਨਾਂ ਦਾ ਕੋਈ ਰਹਿਣ ਦਿਓ, ਉਹਨਾਂ ਨੂੰ ਭੁੱਲ ਜਾਓ, ਉਹ ਤਾਂ ਆਪਣਾ ਆਪਦਾ ਪਰਿਵਾਰ ਤੋਂ ਬਿਨਾਂ ਉਹਨਾਂ ਨੂੰ ਕੁਝ ਨਜ਼ਰ ਨਹੀਂ ਆਉਂਦਾ। ਤੜਕੇ ਹੀ ਗਾਲਾਂ ਦੇਣ ਲੱਗ ਜਾਂਦੇ ਸਾਰੇ ਵਿਰੋਧੀ ਪਾਰਟੀਆਂ ਵਾਲੇ, ਭਗਵੰਤ ਮਾਨ ਮੁਰਦਾਬਾਦ, ਕੈਨੇਡਾ 'ਚ ਬਰਫ਼ ਪੈ ਗਈ, ਭਗਵੰਤ ਮਾਨ ਅਸਤੀਫਾ ਦੇਵੇ। ਲੈ ਦੱਸੋ, ਮੇਰੇ ਅਸਤੀਫੇ ਦੇ ਪਿੱਛੇ ਪੈਣੇ ਕਾਰਨ ਇਹ ਨਹੀਂ ਹੈਗਾ ਕਿ ਇਹ ਹਾਰ ਗਏ, ਕਾਰਨ ਇਹ ਨਹੀਂ ਹੈਗਾ ਕਿ ਭਗਵੰਤ ਮਾਨ ਕੋਈ ਮਾੜਾ ਕੰਮ ਕਰ ਰਿਹਾ ਹੈ, ਕਾਰਨ ਇਹ ਹੈ ਕਿ ਇਹਨਾਂ ਨੂੰ ਇਹ ਦੁੱਖ ਹੈ ਤੋਂ ਝੱਲਿਆ ਨਹੀਂ ਜਾਂਦਾ ਕਿ ਜਿੰਨਾ ਕੁਰਸੀਆਂ ਤੇ ਸਾਡੇ ਧੀਆਂ ਪੁੱਤਾਂ ਨੇ ਬਹਿਣਾ ਹੁੰਦਾ ਸੀ, ਉਹਨਾਂ ਕੁਰਸੀਆਂ ਤੇ ਆਮ ਲੋਕਾਂ ਦੇ ਧੀਆਂ ਪੁੱਤ ਕਿਉਂ ਬਹਿ ਗਏ। ਆਹੀ ਪੰਗਾ ਬਸ। ਰਾਜ ਕਰਨ ਵਾਲਿਆਂ ਨੂੰ ਇਹ ਪਤਾ ਲੱਗ ਗਿਆ ਸੀ ਕਿ ਲੋਕਾਂ ਕੋਲੇ ਤੀਜਾ ਰਾਹ ਹੈ ਨਹੀਂ ਕੋਈ, ਜਾਣਗੇ ਪਹਿਲੇ ਤੋਂ ਦੁਖੀ ਹੋ ਕੇ ਦੂਜੇ ਕੋਲੇ, ਦੂਜੇ ਤੋਂ ਉਹ ਤੋਂ ਵੀ ਵੱਧ ਦੁਖੀ ਹੋ ਕੇ ਫੇਰ ਪਹਿਲੇ ਕੋਲੇ, ਹੋਰ ਕੋਈ ਰਸਤਾ ਨਹੀਂ ਸੀ। ਸੋ ਆਪਸ 'ਚ ਉਹਨਾਂ ਦੇ ਸਮਝੌਤੇ ਹੋ ਗਏ ਸੀ, 5 ਸਾਲ ਤੂੰ, 5 ਸਾਲ ਮੈਂ, ਕਿੱਥੇ ਜਾਣਗੇ ਲੋਕ? ਨਾ ਕਿਸੇ ਵਪਾਰੀ ਨੂੰ ਮਿਲਿਆ ਗਿਆ, ਨਾ ਕਿਸੇ ਕਿਸਾਨ ਨੂੰ ਮਿਲਿਆ ਗਿਆ, ਨਾ ਕਿਸੇ ਬੇਰੁਜ਼ਗਾਰ ਨਾਲ ਗੱਲ ਕੀਤੀ ਗਈ, ਨਾ ਨੌਕਰੀ, ਨਾ ਕੋਈ ਸੜਕ ਬਣਾਈ ਗਈ, ਨਾ ਕੋਈ ਯੂਨੀਵਰਸਿਟੀ ਖੋਲ੍ਹੀ, ਨਾ ਮੈਡੀਕਲ ਕਾਲਜ, ਨਾ ਦੂਜਾ ਜਨਰਲ ਕਾਲਜ, ਨਾ ਹਸਪਤਾਲ, ਕੁਛ ਨਹੀਂ ਖੋਲ੍ਹਿਆ। ਖਜ਼ਾਨਾ ਖਾਲੀ, ਖਜ਼ਾਨਾ ਖਾਲੀ ਦੀਆਂ ਦੁਹਾਈਆਂ ਮਿਲਦੀਆਂ ਰਹੀਆਂ ਬਸ। ਜੋ ਨੈਗੇਟਿਵਿਟੀ ਸਰਕਾਰਾਂ ਵੱਲੋਂ ਪੰਜਾਬ ਦੇ ਲੋਕਾਂ ਨੂੰ ਦਿੱਤੀ ਗਈ, ਉਹਦੇ ਨਾਲ ਪੰਜਾਬ ਦਾ ਯੂਥ ਉਦਾਸ ਹੋ ਕੇ ਬਾਹਰਲੇ ਮੁਲਕਾਂ ਨੂੰ ਭੱਜਣ ਲੱਗ ਗਿਆ। ਇਹ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੇ ਨਾਗਰਿਕਾਂ ਨੂੰ, ਆਪਣੀ ਸਟੇਟ ਦੇ ਨਾਗਰਿਕਾਂ ਨੂੰ ਉਮੀਦਾਂ ਦੇਵੇ, ਉਹਨਾਂ ਨੂੰ ਅੱਗੇ ਵਧਣ ਦੇ ਮੌਕੇ ਦੇਵੇ, ਰਨਵੇ ਬਣ ਕੇ ਉਹ ਆਪਣੇ ਜਹਾਜ਼ਾਂ ਨੂੰ ਮੌਕਾ ਦੇਵੇ ਉੱਪਰ ਉੱਡਣ ਦਾ।
ਇਹ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ। ਇਸੇ ਕੰਮ ਵਾਸਤੇ ਲੋਕ ਸਰਕਾਰ ਬਣਾਉਂਦੇ ਨੇ। ਤਰੀਕਾ ਦੇਖੋ ਕਿੰਨਾ ਵਧੀਆ ਡੈਮੋਕ੍ਰੇਸੀ ਦਾ ਕਿ ਸ਼ਾਮ 84 ਦੇ ਲਗਭਗ 2 ਲੱਖ ਲੋਕਾਂ ਨੇ ਇੱਕ ਬੰਦਾ ਚੁਣਿਆ ਕਿ ਭਾਈ ਤੂੰ ਸਾਡੀ ਗੱਲ ਸਰਕਾਰ ਤੱਕ ਪਹੁੰਚਾਵੇਂਗਾ, ਅਸੀਂ ਸਿੱਧੇ ਨਹੀਂ ਜਾਣਾ ਉੱਥੇ, ਤੂੰ ਸਾਡਾ ਪੁਲ ਹੈ, ਤੂੰ ਉੱਥੇ ਅਸੀਂ ਤੇਰੇ ਕੋਲੇ ਆਵਾਂਗੇ, ਤੂੰ ਅੱਗੇ ਪਹੁੰਚਾਵੇਂਗਾ, ਤਾਂ ਹੱਲ ਹੋਣਾ ਚਾਹੀਦਾ। ਇਸੇ ਤਰ੍ਹਾਂ 9-10 ਹਲਕਿਆਂ ਦਾ ਇੱਕ ਐਮਪੀ ਹੁੰਦਾ, ਉਹਦਾ ਕੰਮ ਹੁੰਦਾ ਤੂੰ ਸੈਂਟਰ ਨਾਲ ਗੱਲ ਕਰੇਂਗਾ, ਤੂੰ ਸਾਡੇ ਹੱਕਾਂ ਦੀ ਗੱਲ ਪਾਰਲੀਮੈਂਟ 'ਚ ਕਰੇਂਗਾ, ਅਸੀਂ ਤੇਰੇ ਕੋਲੇ ਆਵਾਂਗੇ, ਤੂੰ ਸੈਂਟਰ ਸਰਕਾਰ ਕੋਲੇ ਜਾਵੇਂਗਾ ਤੇ ਸਾਡੇ ਮਸਲੇ ਹੱਲ ਕਰਾ ਕੇ ਲਿਆਵੇਂਗਾ। ਪਰ ਕੀ ਹੁੰਦਾ ਰਿਹਾ? ਇੱਕ ਬੰਦੇ ਨੂੰ ਅਧਿਕਾਰ ਦੇ ਦਿੱਤੇ ਗਏ, ਉਹ ਕਹਿੰਦਾ ਤੂੰ ਚੁੱਪ ਕਰ ਜਾ, ਕੁਝ ਨਹੀਂ ਹੁੰਦਾ। ਕੋਈ ਇੰਡਸਟਰੀ ਨਹੀਂ ਆਈ, ਬਲਕਿ ਜਿਹੜੀ ਹੈਗੀ ਸੀ ਉਹ ਵੀ ਭੱਜਣ ਲੱਗ ਗਈ, ਬਦੀ ਨੂੰ ਤੁਰ ਗਏ, ਮੱਧ ਪ੍ਰਦੇਸ਼ ਨੂੰ ਤੁਰ ਗਏ, ਕਿਉਂਕਿ ਸਰਕਾਰਾਂ ਦੀ ਨਿਗਾਹ ਵਪਾਰੀ ਦੇ ਪ੍ਰੋਫਿਟ ਤੇ ਹੋ ਗਈ। ਜਦੋਂ ਸਰਕਾਰ ਵਪਾਰੀ ਦੇ ਬੈਲੈਂਸ ਸ਼ੀਟ ਤੇ, ਉਹਦੇ ਪ੍ਰੋਫਿਟ ਤੇ ਲਾਲਚੀ ਅੱਖਾਂ ਨਾਲ ਦੇਖਣ ਲੱਗ ਜੇ, ਫਿਰ ਉਹ ਇੰਡਸਟਰੀ ਬਚ ਨਹੀਂ ਸਕਦੀ ਜੀ। ਕਿਉਂਕਿ ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਜਨਤਾ ਭਿਖਾਰੀ। ਜਦੋਂ ਰਾਜੇ ਆਪ ਹੀ ਵਪਾਰ ਕਰਨ ਲੱਗ ਗਏ, ਫਿਰ ਕਿਸੇ ਹੋਰ ਨੂੰ ਕਿਉਂ ਉੱਠਣ ਦੇਣਗੇ ਉਹ? ਆਹ ਕੰਮ ਹੋਇਆ ਪੰਜਾਬ ਨਾਲ। ਦੋ ਬੰਦੇ, ਚਲੋ ਆਪਾਂ ਪਿਛਲੇ 25 ਸਾਲ ਹੀ ਲਾ ਲਈਏ, ਦੋ ਬੰਦਿਆਂ ਨੇ ਰਾਜ ਕੀਤਾ ਪਿਛਲੇ 25 ਸਾਲ ਤੋਂ, ਸਿਰਫ ਦੋ ਬੰਦੇ, ਕੈਪਟਨ ਤੇ ਬਾਦਲ। ਕੀ ਕੀਤਾ ਜੀ ਉਹਨਾਂ ਨੇ? ਆਪਣੇ ਮਹਿਲ ਉਸਰ ਗਏ, ਪਹਾੜਾਂ ਦੇ ਵਿੱਚ ਵੱਡੇ ਵੱਡੇ 7 ਸਟਾਰ ਹੋਟਲ ਬਣ ਗਏ, ਆਪਣੀਆਂ ਬੱਸਾਂ, ਆਪਣੇ ਹੋਟਲ ਢਾਬੇ, ਆਪਣਾ ਬਹੁਤ ਕੁਝ ਬਣ ਗਿਆ। ਜਨਤਾ ਤਰਸਦੀ ਰਹਿ ਗਈ। ਫਿਰ ਜਨਤਾ ਨੇ ਇੱਕ ਦਿਨ ਤਾਂ ਦੇਖਣਾ ਹੀ ਹੁੰਦਾ ਨਾ, 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ। 10 ਮਾਰਚ 2022 ਨੂੰ ਸਾਧ ਦਾ ਦਿਨ ਆ ਗਿਆ, ਤੇ ਜਦੋਂ ਸਾਧ ਦਾ ਦਿਨ ਆ ਗਿਆ ਤਾਂ ਫਿਰ ਚੋਰਾਂ ਨੂੰ ਭਾਜੜਾਂ ਪੈ ਗਈਆਂ। ਤੇ ਤੁਸੀਂ ਆਪ ਚੁਣ ਲਿਆ, ਤੁਸੀਂ ਨਵੇਂ ਮੁੰਡੇ ਚੁਣ ਲਏ, ਤੁਸੀਂ ਜਨਰੇਸ਼ਨ ਹੀ ਬਦਲ ਕੇ ਰੱਖਤੀ ਰਾਜਨੀਤੀ ਦੀ। ਤਾਂ ਫਿਰ ਸਾਡਾ ਫਰਜ਼ ਬਣਦਾ ਕਿ ਅਸੀਂ ਉਹਦੀ ਖੁਸ਼ੀ ਨਾ ਮਨਾਈਏ, ਅਸੀਂ ਪਹਿਲਾਂ ਲੋਕਾਂ ਨੂੰ ਪੁਰਾਣੇ ਘਾਟੇ ਪੂਰੇ ਕਰਕੇ ਦੇਈਏ। ਲੋਕਾਂ ਨੂੰ ਜਦੋਂ ਖੁਸ਼ੀ ਮਨਾਉਣ ਦਾ ਮੌਕਾ ਮਿਲ ਗਿਆ, ਪਹਿਲਾਂ ਲੋਕਾਂ ਨੂੰ ਖੁਸ਼ੀ ਮਨਾ ਲੈਣ ਦਿਓ, ਫਿਰ ਸਰਕਾਰਾਂ ਖੁਸ਼ੀ ਮਨਾਉਂਦੀਆਂ। ਨੈਲਸਨ ਮੰਡੇਲਾ ਨੂੰ ਇਹ ਪੁੱਛਿਆ ਗਿਆ, ਬਹੁਤ ਵੱਡੇ ਲੀਡਰ ਹੋਏ ਆ, ਬਹੁਤ ਵੱਡੇ ਆਜ਼ਾਦੀ ਘੁਲਾਟੀਏ ਹੋਏ ਹੈ ਸਾਊਥ ਅਫਰੀਕਾ ਦੇ, 26 ਸਾਲ ਜੇਲ੍ਹ ਕੱਟੀ ਹੈ। ਨੈਲਸਨ ਮੰਡੇਲਾ ਨੂੰ ਇਹ ਪੁੱਛਿਆ ਗਿਆ ਕਿ ਲੀਡਰ, ਲੋਕਾਂ ਦਾ ਲੀਡਰ ਬਣਨ ਦਾ ਤਰੀਕਾ ਕੀ ਹੈ? ਉਹ ਕਹਿੰਦਾ ਸਿੰਪਲ ਤਰੀਕਾ ਹੈ, ਜਦੋਂ ਤੁਹਾਡੇ ਕੌਮ ਨੇ ਤੁਹਾਡੇ ਦੇਸ਼ ਵਾਸਤੇ ਕੋਈ ਖੁਸ਼ੀ ਦਾ ਮੌਕਾ ਆ ਜੇ, ਲੋਕਾਂ ਵਾਸਤੇ ਕੋਈ ਖੁਸ਼ੀ ਦਾ ਮੌਕਾ ਆ ਜੇ, ਤਾਂ ਆਪ ਪਿੱਛੇ ਹੋ ਜਾਓ, ਲੋਕਾਂ ਨੂੰ ਖੁਸ਼ੀ ਮਨਾ ਲੈਣ ਦਿਓ। ਤੇ ਜਦੋਂ ਕੋਈ ਕੌਮ ਤੇ ਦੇਸ਼ ਤੇ ਭੀੜ ਪੈ ਜੇ, ਕੋਈ ਸਮੱਸਿਆ ਆ ਗਈ, ਰਿਸੈਸ਼ਨ ਆ ਗਿਆ, ਕੋਈ ਹੋਰ ਆਫਤਾਂ ਆ ਗਈਆਂ, ਤਾਂ ਆਪ ਅੱਗੇ ਹੋਵੋ, ਲੋਕਾਂ ਨੂੰ ਕਹੋ ਆਓ ਮੇਰੇ ਪਿੱਛੇ, ਆਪਾਂ ਇਸ ਮੁਸੀਬਤ ਦਾ ਸਾਹਮਣਾ ਕਰਦੇ ਹਾਂ, ਫਿਰ ਤੁਸੀਂ ਲੀਡਰ ਬਣ ਸਕਦੇ ਹੋ। ਇੱਥੇ ਕੀ ਹੁੰਦਾ ਰਿਹਾ ਪੰਜਾਬ 'ਚ? ਉਲਟਾ ਹੁੰਦਾ ਰਿਹਾ। ਖੁਸ਼ੀ ਆਪ ਮਨਾਈ ਗਏ ਨੇ ਤੇ ਦੁੱਖਾਂ ਵੇਲੇ ਸਾਨੂੰ ਮੂਹਰੇ ਕਰੀ ਗਏ ਨੇ, ਕੁਰਬਾਨੀਆਂ ਦੇ ਦਿਆਂਗੇ, ਕੁਰਬਾਨੀਆਂ ਦੇ ਦਿਆਂ, ਅਸੀਂ ਕੁਰਬਾਨੀਆਂ ਵਾਸਤੇ ਰੱਖ ਲਏ। ਇਹ ਗਲਤ ਹੋ ਗਿਆ, ਇਹ ਗਲਤ ਹੋ ਗਿਆ। ਮੈਂ ਵੀ ਆਬਜ਼ਰਵਰ ਸੀ, ਮੈਂ ਆਬਜ਼ਰਵ ਕਰਦਾ ਰਹਿੰਦਾ ਸੀ ਚੀਜ਼ਾਂ, ਕਿਉਂਕਿ ਆਰਟਿਸਟ ਦੇ ਤੌਰ ਤੇ, ਇੱਕ ਕ੍ਰੀਏਟਿਵ ਆਰਟਿਸਟ ਦੇ ਤੌਰ ਤੇ ਮੈਂ ਸਾਰਾ ਸਮਾਜ ਦੇਖਦਾ ਸੀ ਵੀ ਕੀ ਹੋਈ ਜਾਂਦਾ ਹੈ। ਚਲੋ ਉਹਨੂੰ ਮੈਂ ਐਂਟਰਟੇਨਮੈਂਟ ਦਾ ਤੜਕਾ ਲਾ ਕੇ ਸੀਡੀਜ਼ ਦੇ ਰੂਪ 'ਚ ਜਾਂ ਫਿਲਮਾਂ 'ਚ ਮੈਂ ਕਰ ਦਿੰਦਾ ਸੀ। ਪਰ ਮੇਰੇ ਮਨ 'ਚ ਸੀਗਾ ਯਾਰ ਕਦੇ ਇੱਦਾਂ ਦਾ ਮੌਕਾ ਆਵੇ ਕਿ ਡਿਸੀਜਨ ਵਾਲੀ ਪਾਵਰ ਆਪਣੇ ਹੱਥ 'ਚ ਆ ਜੇ, ਤਾਂ ਆਪਾਂ ਡਿਸੀਜਨ ਵਾਲੇ ਜਿਹੜਾ ਪੈਨ ਹੈ ਉਹ ਲੋਕਾਂ ਦੇ ਹੱਥ 'ਚ ਫੜਾ ਦਾਂਗੇ, ਆਪ ਬਹਿ ਜਾਂਗੇ, ਮਾਈਕ ਲੋਕਾਂ ਨੂੰ ਦੇ ਦਾਂਗੇ। ਤੁਸੀਂ ਪਹਿਲਾਂ ਕਦੇ ਇੱਦਾਂ ਦਾ ਪ੍ਰੋਗਰਾਮ ਦੇਖਿਆ ਕਿ ਮੁੱਖ ਮੰਤਰੀ ਆਪ ਬੈਠਾ ਹੋਵੇ, ਮਾਈਕ ਲੋਕਾਂ ਕੋਲੇ ਹੋਵੇ? ਇਹਦੇ ਵਾਸਤੇ ਜਿਗਰਾ ਚਾਹੀਦਾ ਹੈ। ਇਹਦੇ ਵਾਸਤੇ ਤੁਹਾਨੂੰ ਆਪਣੀ ਪਹਿਲਾਂ ਬੈਕਗ੍ਰਾਉਂਡ ਚੈੱਕ ਕਰਨੀ ਚਾਹੀਦੀ ਹੈ ਕਿ ਤੁਸੀਂ ਤਾਂ ਨਹੀਂ ਕੋਈ ਘਪਲਾ ਕੀਤਾ, ਤਾਂ ਤੁਸੀਂ ਮਾਈਕ ਲੋਕਾਂ ਨੂੰ ਦੇ ਸਕਦੇ ਹੋ। ਨਹੀਂ, ਲੋਕਾਂ ਨੂੰ ਮਾਈਕ ਨਹੀਂ ਮਿਲ ਸਕਦਾ, ਕਿਉਂਕਿ ਕੋਈ ਵੀ ਕੀ ਕਹਿ ਦੂਗਾ। ਮੈਂ ਜਦੋਂ ਨੌਕਰੀਆਂ ਦਿੰਦਾ, ਨਿਯੁਕਤੀ ਪੱਤਰ ਵੰਡਦਾ, ਉਦੋਂ ਵੀ ਮਾਈਕ ਲੋਕਾਂ ਨੂੰ ਦੇ ਦਿੰਦਾ ਤੇ ਨਾਲ ਕਹਿ ਦਿੰਦਾ 1 ਰੁਪਈਆ ਵੀ ਲੱਗਿਆ ਹੋਵੇ ਦੱਸ ਦਿਓ, ਕਿਸੇ ਦੀ ਸਿਫਾਰਿਸ਼ ਲੱਗੀ ਹੋਵੇ ਐਮਐਲਏ ਦੀ ਦੱਸ ਦਿਓ। ਕੋਈ ਬੰਦਾ ਵੀ ਨਹੀਂ ਕਹਿੰਦਾ ਜੀ ਨਾ ਕਹਿੰਦੇ। ਸਾਡੇ ਤਾਂ ਇੱਕ ਘਰ 'ਚ ਦੋ ਦੋ ਨੌਕਰੀਆਂ ਵੀ ਮਿਲ ਗਈਆਂ, ਭੈਣ ਭਾਈ ਦੋਨੋਂ ਨੇ, ਦੋਨਾਂ ਨੇ ਸੇਮ ਕਿਤਾਬ ਪੜ੍ਹੀ, ਦੋਨਾਂ ਦੇ ਮੈਰਿਟ 'ਚ ਨੰਬਰ ਆ ਗਏ, ਤਾਂ ਦੋਨਾਂ ਨੂੰ ਹੀ ਨੌਕਰੀ ਮਿਲ ਗਈ। ਜਿਹੜਾ ਮੈਰਿਟ 'ਚ ਆ ਜਾਊਗਾ ਉਹ ਅੱਗੇ ਆ ਜਾਊਗਾ। ਸੋ ਇਹ ਸਮਾਗਮ ਹੁਣ ਸ਼ੁਰੂ ਹੋਏ ਨੇ। ਮੇਰੇ ਖਿਆਲ 'ਚ ਗੋਪੀ ਚੰਦ ਜੀ ਆਪਾਂ 15 ਦਿਨਾਂ 'ਚ ਦੋ ਵਾਰੀ ਮਿਲ ਰਹੇ ਹਾਂ। 15 ਦਿਨਾਂ 'ਚ ਦੋ ਵਾਰੀ, ਅਤੇ 15 ਸਾਲਾਂ 'ਚ ਇੱਕ ਵਾਰ ਨਹੀਂ ਮੌਕਾ ਮਿਲਿਆ ਪਹਿਲਾਂ। ਮੈਂ ਜਾਣਨ ਲੱਗ ਗਿਆ ਸਾਰਿਆਂ ਨੂੰ ਤੁਹਾਨੂੰ, ਕਿਉਂਕਿ ਮੈਂ ਤੁਹਾਡੇ ਵਿੱਚ ਹੀ ਰਹਿਣਾ।
ਅੱਜ ਵੀ ਮੈਂ ਹੁਣ ਇਹ ਤੋਂ ਬਾਅਦ ਮੋਗੇ ਜਾਊਂਗਾ, ਉੱਥੇ ਵਪਾਰ ਮਿਲਣੀ ਹੈ। ਇਹ ਤੋਂ ਪਹਿਲਾਂ ਵਿਧਾਨ ਸਭਾ 'ਚ ਬੋਲ ਕੇ ਆਇਆ, 150 ਪਹਿਲਾਂ ਫਾਈਲਾਂ ਸਾਈਨ ਕਰਕੇ ਆਇਆ ਸਵੇਰੇ ਉੱਠ ਕੇ। ਮੁੱਖ ਮੰਤਰੀ ਦਾ ਕੰਮ ਇਹ ਥੋੜੀ ਹੁੰਦਾ ਕਿ ਆਰਾਮ ਨਾਲ ਕੁਰਸੀ ਤੇ ਬਹਿ ਜੇ ਤੇ ਮੁੜ ਕੇ ਲੋਕਾਂ ਨੂੰ ਆਪਦੇ ਹਾਲ ਤੇ ਛੱਡ ਦੇ। ਮੁੱਖ ਮੰਤਰੀ ਦੀ ਜ਼ਿੰਮੇਵਾਰੀ ਵੱਧ ਜਾਂਦੀ ਹੈ ਕਿ ਉਹਨੇ ਸਟੇਟ ਚਲਾਉਣੀ ਹੈ, ਲਾਅ ਐਂਡ ਆਰਡਰ ਦਾ ਕੀ ਹਾਲ ਹੈ, ਕਿਤੇ ਕੋਈ ਲੋਕਾਂ 'ਚ ਭੜਕਾਹਟ ਤਾਂ ਨਹੀਂ। ਕਹਿੰਦੇ ਜੀ ਸੁਣਿਆ ਕਿ ਮਹਾਰਾਜਾ ਰਣਜੀਤ ਸਿੰਘ ਜੀ ਇੰਨਾ ਸ਼ਾਨਦਾਰ ਰਾਜ ਕਰਦੇ ਸੀ ਉਹ ਕਿ ਮਹਾਰਾਜਾ ਰਣਜੀਤ ਸਿੰਘ ਜੀ ਭੇਸ ਬਦਲ ਕੇ ਲੋਕਾਂ ਦੇ ਘਰਾਂ ਦੇ ਕੰਧ ਨਾਲ ਕੰਨ ਲਾ ਕੇ ਸੁਣਦੇ ਸੀ ਕਿ ਮੇਰੀ ਪਰਜਾ ਮੇਰੇ ਖਿਲਾਫ ਗੱਲ ਤਾਂ ਨਹੀਂ ਕਰ ਰਹੀ, ਕੋਈ ਕਮੀ ਤਾਂ ਨਹੀਂ ਹੈਗੀ ਮੇਰੀ ਪਰਜਾ ਨੂੰ, ਕੀ ਗੱਲ ਕਰ ਰਹੇ ਪਬਲਿਕ। ਦਰਬਾਰ ਚ ਆ ਕੇ ਤਾਂ ਹਰੇਕ ਹੀ ਤਾਰੀਫ ਕਰ ਦਿੰਦਾ ਹੈ। ਇਦਾਂ ਸੁਣੀਏ ਭੇਸ ਬਦਲ ਕੇ ਲੋਕਾਂ ਦੇ ਘਰਾਂ 'ਚ ਜੋ ਗੱਲਾਂ ਬਾਤਾਂ ਹੁੰਦੀਆਂ ਸੀ ਕਿ ਰਾਜੇ ਬਾਰੇ, ਸਰਕਾਰ ਬਾਰੇ ਕੀ ਲੋਕਾਂ ਦੇ ਵਿਊ ਨੇ, ਸੁਣਦੇ ਸੀ। ਸੁਣਦੇ ਤਾਂ ਮੈਨੂੰ ਲੱਗਦਾ ਪਹਿਲਾਂ ਵਾਲੇ ਵੀ ਹੋਣਗੇ ਆਪ ਕਾਂਗਰਸੀ ਤੇ ਅਕਾਲੀ, ਕੰਧਾਂ ਨਾਲ ਕੰਨ ਲਾ ਕੇ, ਪਰ ਸੁਣਦੇ ਇਹ ਹੋਣੇ ਕਿਸੇ ਦੇ ਘਰੇ ਕੋਈ ਰੁਪਈਆ ਬਚਿਆ ਤਾਂ ਨਹੀਂ, ਕਿਸੇ ਦੇ ਘਰੇ ਕੋਈ ਚਿੱਟੇ ਦੀ ਪੁੜੀ ਪਹੁੰਚਣ ਤੋਂ ਤਾਂ ਨਹੀਂ ਰਹਿ ਗਈ, ਕੋਈ ਨਸ਼ੇੜੀ ਵੀ ਤੋਂ ਬਿਨਾਂ ਕੋਈ ਘਰ ਰਹਿ ਤਾਂ ਨਹੀਂ ਗਿਆ, ਪਤਾ ਕਰੋ। ਉਹ ਇਸ ਕੰਮ ਵਾਸਤੇ ਸੀ। ਫਿਰ ਕਿਵੇਂ ਤਰੱਕੀ ਕਰ ਲਓਗੇ ਤੁਸੀਂ? ਨਹੀਂ ਹੋ ਸਕਦਾ। ਉਹਦੇ ਵਾਸਤੇ ਡੇਅਰਿੰਗ ਡਿਸੀਜਨ ਲੈਣੇ ਪੈਂਦੇ। ਅਰਵਿੰਦ ਕੇਜਰੀਵਾਲ ਜੀ ਹਿਸਾਰ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ 'ਚ ਪੈਦਾ ਹੋਏ, ਬਾਂਸਲ ਪਰਿਵਾਰ 'ਚ ਪੈਦਾ ਹੋਏ, IRS ਦੇ ਪੇਪਰ ਦੇਤੇ। ਤੁਸੀਂ ਹੈਰਾਨ ਰਹਿ ਜਾਓਗੇ, ਹੁਸ਼ਿਆਰਪੁਰ ਹਿਸਾਰ ਜ਼ਿਲ੍ਹੇ ਦੇ ਪੂਰੇ ਜ਼ਿਲ੍ਹੇ 'ਚੋਂ ਦੋ ਬੰਦੇ ਸਿਰਫ ਸਿਲੈਕਟ ਹੋਏ ਸੀ ਤੇ ਮਾਤਾ ਪਿਤਾ ਨੂੰ, ਅਰਵਿੰਦ ਕੇਜਰੀਵਾਲ ਜੀ ਦੇ ਮਾਤਾ ਪਿਤਾ ਨੂੰ 1.5 ਮਹੀਨਾ ਲੱਗ ਗਿਆ ਰਿਜ਼ਲਟ ਤੋਂ ਬਾਅਦ ਲੱਭਣ ਵਾਸਤੇ ਕਿ ਮੁੰਡਾ ਕਿੱਥੇ ਹੈ। ਮੁੰਡਾ ਕਿੱਥੇ ਫਿਰਦਾ ਸੀ? ਮਦਰ ਟਰੀਜ਼ਾ ਦੇ ਕੈਂਪਾਂ ਦੇ ਵਿੱਚ ਗਰੀਬਾਂ ਦੀ ਸੇਵਾ ਕਰਦਾ ਫਿਰਦਾ ਸੀ, ਉੱਥੋਂ ਲੱਭ ਕੇ ਲਿਆਏ। ਫਿਰ ਨੌਕਰੀ ਤਾਂ ਕਰ ਲਈ, ਪਰ ਗੱਲ ਉਹ ਦਿਲ ਵਾਲੀ ਬਣੀ ਨਹੀਂ। ਇਨਕਮ ਟੈਕਸ ਕਮਿਸ਼ਨਰ ਲੱਗੇ, ਪਰ ਕਹਿੰਦੇ ਗੱਲ ਬਣੀ ਨਹੀਂ ਜੋ ਕਰਨੀ ਚਾਹੁੰਦੇ ਆ। ਅਸਤੀਫਾ ਦੇ ਕੇ ਉਸੇ ਦਫ਼ਤਰ ਦੇ, ਆਪਦੇ ਦਫ਼ਤਰ ਦੇ, ਇਨਕਮ ਟੈਕਸ ਦੇ ਦਫ਼ਤਰ 'ਚ ਹੀ ਅਸਤੀਫਾ ਦੇ ਕੇ ਆਪਦੇ ਦਫ਼ਤਰ ਦੇ ਮੂਹਰੇ ਕੁਰਸੀ ਲਾ ਕੇ ਬਹਿ ਗਏ। ਜਿਹੜਾ ਅੰਦਰ ਜਾਇਆ ਕਰੇ ਉਹਨੂੰ ਕਹਿੰਦੇ ਸੀ ਜਿਹੜਾ ਪੈਸੇ ਮੰਗੂ ਮੈਨੂੰ ਦੱਸੀ। ਲੋਕ ਡਰਨ ਲੱਗ ਗਏ ਅਫਸਰ, ਉਹ ਕਹਿੰਦੇ ਯਾਰ ਉਹ ਬੈਠਾ ਬਾਹਰ ਬੈਠਾ, ਇਹ ਆਪਣੇ ਸਸਪੈਂਡ ਕਰਾਊ। ਪਹਿਲੇ ਦਿਨੋਂ ਇਹ ਸੀ। ਫਿਰ ਰਾਮਲੀਲਾ ਗਰਾਊਂਡ ਦੇ ਵਿੱਚੋਂ ਇੱਕ ਐਂਟੀ ਕਰਪਸ਼ਨ ਮੂਵਮੈਂਟ ਸ਼ੁਰੂ ਹੋਈ, ਉਹਦੇ ਵਿੱਚ ਲੋਕਾਂ ਨੇ ਸਾਥ ਦਿੱਤਾ, ਇੱਕ ਛੋਟੀ ਜਿਹੀ ਪਾਰਟੀ ਬਣੀ। ਉਹ ਪਾਰਟੀ ਅੱਜ ਉਹ 26 ਨਵੰਬਰ 2012 ਨੂੰ ਪਾਰਟੀ ਬਣੀ ਸੀ, ਅੱਜ 11.5 ਸਾਲ ਦੀ ਪਾਰਟੀ ਹੈ ਜੀ। 11.5 ਸਾਲ 'ਚ ਦੋ ਸੂਬਿਆਂ 'ਚ ਰਾਜ ਹੈ, ਦੋ ਸੂਬਿਆਂ 'ਚ ਗਵਰਨਮੈਂਟ ਹੈ, 10 ਸਾਡੇ ਜਿਹੜੇ ਨੇ ਉਹ ਰਾਜ ਸਭਾ ਦੇ ਮੈਂਬਰ ਨੇ 10, 5 ਸਾਡੇ ਐਮਐਲਏ ਗੁਜਰਾਤ 'ਚ ਨੇ, 2 ਐਮਐਲਏ ਸਾਡੇ ਗੋਆ 'ਚ ਨੇ, ਦਿੱਲੀ ਦੇ ਵਿੱਚ ਐਮਸੀਡੀ ਸਾਡੇ ਕੋਲੇ ਹੈ, ਚੰਡੀਗੜ੍ਹ ਦਾ ਮੇਅਰ ਸਾਡੇ ਕੋਲੇ ਹੈ। ਤੇ ਹੁਣ ਬੇਨਤੀ ਇਹ ਕਰਨ ਆਇਆ ਕਿ 13 ਐਮਪੀ ਇੱਥੋਂ ਪੰਜਾਬ ਚੋਂ ਲੋਕ ਸਭਾ 'ਚ ਭੇਜੋ, ਮਜਾਲ ਹੈ 1 ਰੁਪਈਆ ਵੀ ਆਪਣਾ ਦੱਬ ਕੇ ਦਿਖਾ ਦੇ ਕੋਈ ਉੱਥੇ। ਲੋਕਾਂ ਨੂੰ ਨਹਿਰਾਂ ਦਾ ਪਾਣੀ ਮਿਲ ਰਿਹਾ, ਬਿਜਲੀ ਬੰਦ ਹੋਊ ਇਹਦੇ ਨਾਲ, ਟਿਊਬਵੈੱਲ ਖੜੂਗਾ, ਬਿਜਲੀ ਬੰਦ ਹੋਊ, ਬਿਜਲੀ ਦੀ ਖਪਤ ਘਟੂਗੀ, ਤੇ ਬਿਜਲੀ ਖਪਤ ਘਟੂਗੀ ਤਾਂ ਇੰਡਸਟਰੀ 'ਚ ਬਿਜਲੀ ਆਊਗੀ, ਇੰਡਸਟਰੀ 'ਚ ਸਸਤੀ ਬਿਜਲੀ ਦੇਵਾਂਗੇ। ਤੇ ਇੱਧਰ ਖੇਤਾਂ ਦੇ ਵਿੱਚ ਨਹਿਰਾਂ ਦਾ ਪਾਣੀ ਆਊਗਾ, ਉਹ 'ਚ ਮਿਨਰਲਸ ਨੇ, ਫਸਲ ਬੰਪਰ ਹੋਊਗੀ। ਫੂਡ ਪ੍ਰੋਸੈਸਿੰਗ ਨਾਲ ਰਿਲੇਟਡ ਬਹੁਤ ਸਾਰੇ ਜਿਹੜੇ ਪਲਾਂਟ ਆ ਰਹੇ ਨੇ, ਹੁਸ਼ਿਆਰਪੁਰ 'ਚ ਵੀ ਆ ਰਹੇ ਨੇ। ਪਠਾਨਕੋਟ ਤੋਂ ਮਿੱਠੀ ਲੀਚੀ ਪੂਰੀ ਦੁਨੀਆ 'ਚ ਕਿਤੇ ਹੈ ਨਹੀਂ, ਲੀਚੀ ਦੀ ਪ੍ਰੋਸੈਸਿੰਗ ਦਾ ਪਲਾਂਟ ਇੱਥੇ ਲਾਵਾਂਗੇ ਅਸੀਂ। ਤੁਹਾਡੇ ਅੰਬ ਹੁਸ਼ਿਆਰਪੁਰ ਦੇ, ਅਸੀਂ ਮਿਡ ਡੇ ਮੀਲ ਦੇ ਵਿੱਚ ਕਿੰਨੂ ਕਰਤੇ ਕੇਲੇ ਦੀ ਜਗ੍ਹਾ ਤੇ, ਹਜ਼ਾਰਾਂ ਟਨ ਕਿੰਨੂ ਚਾਹੀਦਾ ਹੋਊਗਾ ਸਾਨੂੰ। ਜਦੋਂ ਅਮਰੂਦ ਦਾ ਸੀਜ਼ਨ ਆ ਗਿਆ, ਅਮਰੂਦ ਕਰਾਂਗੇ ਮਿਡ ਡੇ ਮੀਲ 'ਚ। ਜਦੋਂ ਅੰਬਾਂ ਦਾ ਸੀਜ਼ਨ ਆ ਗਿਆ, ਅੰਬ ਕਰਾਂਗੇ। ਬੇਰਾਂ ਦਾ ਸੀਜ਼ਨ ਆ ਗਿਆ, ਬੇਰ ਪੰਜਾਬ 'ਚ ਪੈਦਾ ਹੋਣ ਵਾਲੇ ਫਰੂਟ ਅਸੀਂ ਕਰੀਏ, ਹਾਰਟੀਕਲਚਰ ਨੂੰ ਵਧਾਵਾ ਮਿਲੂਗਾ। ਸਾਡੇ ਆਪਣੇ ਫਰੂਟ ਨੇ ਉਹਨਾਂ ਵਾਲੇ ਜ਼ਿਆਦਾ ਅਵੇਲੇਬਲ ਵੀ ਨੇ, ਜਲਦੀ ਅਵੇਲੇਬਲ ਨੇ, ਉੱਥੋਂ ਪੈਕ ਹੋ ਕੇ ਆਉਂਦੇ ਆ, ਫਰੋਜ਼ਨ ਹੁੰਦੇ ਆ, ਉਹ 'ਚ ਨਹੀਂ ਓਨੇ ਵਿਟਾਮਿਨਸ ਰਹਿੰਦੇ ਜਿੰਨੇ ਫਰੈਸ਼ ਮਾਲ ਦੇ ਵਿੱਚ ਨੇ। ਸੋ ਇਹ ਸਾਡਾ ਵਿਜ਼ਨ ਹੈ, ਤੁਹਾਡੇ ਸਾਹਮਣੇ ਖੁੱਲੀ ਕਿਤਾਬ ਵਾਂਗੂ ਪਏ ਆ। ਤਾਂ ਫਿਰ ਤੁਹਾਡਾ ਫਰਜ਼, ਥੋੜਾ ਜਿਹਾ ਤੁਹਾਡਾ ਵੀ ਫਰਜ਼ ਬਣਦਾ ਕਿ ਹੌਸਲਾ ਵਧਾਓ, ਚੰਗੇ ਲੋਕਾਂ ਦਾ ਹੌਸਲਾ ਵਧਾਓ ਤਾਂ ਕਿ ਉਹ ਚੰਗੇ ਕੰਮ ਕਰਨ, ਤਾਂ ਕਿ ਉਹਨੂੰ ਲੱਗੇ ਕਿ ਹਾਂ ਲੋਕ ਸਾਡੇ ਨਾਲ ਨੇ। ਇਹਨਾਂ ਦਾ ਕੀ ਹੈ, ਇਹ ਤੜਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਆ, ਤੜਕੇ ਹੀ ਗਾਲਾਂ ਦੇਣ ਲੱਗ ਜਾਂਦੇ ਸਾਰੇ ਵਿਰੋਧੀ ਪਾਰਟੀਆਂ ਵਾਲੇ, ਭਗਵੰਤ ਮਾਨ ਮੁਰਦਾਬਾਦ, ਕੈਨੇਡਾ 'ਚ ਬਰਫ਼ ਪੈ ਗਈ, ਭਗਵੰਤ ਮਾਨ ਅਸਤੀਫਾ ਦੇਵੇ। ਲੈ ਦੱਸੋ, ਮੇਰੇ ਅਸਤੀਫੇ ਦੇ ਪਿੱਛੇ ਪੈਣੇ ਕਾਰਨ ਇਹ ਨਹੀਂ ਹੈਗਾ ਕਿ ਇਹ ਹਾਰ ਗਏ, ਕਾਰਨ ਇਹ ਨਹੀਂ ਹੈਗਾ ਕਿ ਭਗਵੰਤ ਮਾਨ ਕੋਈ ਮਾੜਾ ਕੰਮ ਕਰ ਰਿਹਾ ਹੈ, ਕਾਰਨ ਇਹ ਹੈ ਕਿ ਇਹਨਾਂ ਨੂੰ ਇਹ ਦੁੱਖ ਹੈ ਤੋਂ ਝੱਲਿਆ ਨਹੀਂ ਜਾਂਦਾ ਕਿ ਜਿੰਨਾ ਕੁਰਸੀਆਂ ਤੇ ਸਾਡੇ ਧੀਆਂ ਪੁੱਤਾਂ ਨੇ ਬਹਿਣਾ ਹੁੰਦਾ ਸੀ, ਉਹਨਾਂ ਕੁਰਸੀਆਂ ਤੇ ਆਮ ਲੋਕਾਂ ਦੇ ਧੀਆਂ ਪੁੱਤ ਕਿਉਂ ਬਹਿ ਗਏ। ਆਹੀ ਪੰਗਾ ਬਸ ਇਹਨਾਂ ਨੂੰ, ਹੋਰ ਕੋਈ ਕਾਰਨ ਨਹੀਂ। ਕੀ ਗੱਲ ਸਾਨੂੰ ਕਹਿੰਦੇ ਭਗਵੰਤ ਮਾਨ ਨੂੰ ਤਜਰਬਾ ਨਹੀਂ। ਮੈਂ ਕਿਹਾ ਲੋਕ ਦੁਖੀ ਹੋਈ ਤਜਰਬੇਕਾਰਾਂ ਤੋਂ ਨੇ, ਤੁਸੀਂ ਤਾਂ ਤਜਰਬੇ ਕਰ ਕਰ ਮਾਰੇ ਨੇ ਲੋਕ। ਕੀ ਤਜਰਬਾ ਨਹੀਂ ਜੀ? ਬਜਟ ਪੇਸ਼ ਕਰਤਾ, ਸ਼ਾਨਦਾਰ ਬਜਟ ਹੈ, ਲਾਅ ਐਂਡ ਆਰਡਰ ਕੰਟਰੋਲ 'ਚ ਹੈ, ਨੌਕਰੀਆਂ 42,992 ਨੌਕਰੀਆਂ ਦੇ ਦੇ ਕੇ ਤੁਹਾਡੇ ਸਾਹਮਣੇ ਖੜਾ। ਕੀ ਤਜਰਬਾ ਨਹੀਂ ਹੈਗਾ ਸਾਨੂੰ? ਅਫਸਰ ਸਾਡੇ ਸੀਨੀਅਰ ਨੇ, ਉਹੀ ਅਫਸਰ ਨੇ, ਇਹਨਾਂ ਅਫਸਰਾਂ ਤੋਂ ਕੰਮ ਕਰਾਉਣੇ ਨੇ, ਅਫਸਰ ਕਰਦੇ ਨੇ। ਪਹਿਲਾਂ ਅਫਸਰਾਂ ਤੋਂ ਗਲਤ ਕੰਮ ਕਰਾਉਂਦੇ ਸੀ, ਆਪ ਬਚ ਜਾਂਦੇ ਸੀ, ਅਫਸਰ ਫਸ ਜਾਂਦੇ ਸੀ। ਹੁਣ ਅਸੀਂ ਕਿਸੇ ਅਫਸਰ ਨੂੰ ਕੋਈ ਗਲਤ ਕੰਮ ਕਰਨ ਵਾਸਤੇ ਕਹਿੰਦੇ ਨਹੀਂ। ਐਸਐਸਪੀ, ਡੀਸੀ, ਯੰਗ ਮੁੰਡੇ ਕੁੜੀਆਂ ਲਾਏ ਹੋਏ ਨੇ, ਪਹਿਲੀ ਵਾਰ ਹੋ ਰਿਹਾ ਕਿ 10 ਕੁੜੀਆਂ ਡੀਸੀ ਨੇ ਪੰਜਾਬ 'ਚ, ਜ਼ਿਲ੍ਹਿਆਂ 'ਚ, ਤੇ 6 ਐਸਐਸਪੀ ਡੀਸੀ ਲੜਕੀਆਂ ਨੇ, ਐਸਐਸਪੀ ਜਿਹੜੀਆਂ ਨੇ ਉਹ ਕੁੜੀਆਂ ਨੇ। ਯੰਗ ਮੁੰਡੇ ਕੁੜੀਆਂ ਨੂੰ ਕੰਮ ਦਿਓ, ਉਹਨੂੰ ਜਨੂਨ ਹੁੰਦਾ ਕੁਝ ਕਰਨ ਦਾ ਵੀ ਮੈਂ ਕਰਕੇ ਦਿਖਾਉਣਾ ਕੁਝ। ਇਹਨਾਂ ਨੇ ਤਾਂ ਉਹੀ ਰੱਖੇ ਸੀ, ਤੂੰ ਇੰਨੇ ਪੈਸੇ ਦੇ ਦੀ ਮਹੀਨੇ ਦੇ, ਉਹ ਗਾਹਾਂ ਲੋਕਾਂ ਤੋਂ ਮਹੀਨਾ ਮੰਗੀ ਜਾਂਦਾ ਰਹਿੰਦਾ ਸੀ, ਆ ਚੱਲੀ ਜਾਂਦਾ ਸੀ ਬਸ। ਸਾਡੇ ਕੋਈ ਮਹੀਨਾ ਹਫਤਾ ਨਹੀਂ, ਸਾਡੇ ਕੋਲ ਤਾਂ ਸਿਰਫ ਤੇ ਸਿਰਫ ਲੋਕ ਪੱਖੀ ਕੰਮ ਉਹ ਕਰਨੇ ਆਉਂਦੇ ਸਾਨੂੰ, ਉਹ ਅਸੀਂ ਕਰਾਂਗੇ। ਤੁਸੀਂ ਦੇਖ ਲਓ, ਤੁਸੀਂ ਹੁਸ਼ਿਆਰਪੁਰ ਵਾਲੇ ਹੋ, ਚੰਡੀਗੜ੍ਹ ਤੋਂ ਹੁਸ਼ਿਆਰਪੁਰ ਤੱਕ ਅੱਜ ਤੋਂ ਸਾਲ ਪਹਿਲਾਂ, ਸਾਲ ਤੋਂ ਥੋੜ੍ਹਾ ਜਿਹਾ ਹੋਰ, ਕਿੰਨੇ ਟੋਲ ਪਲਾਜ਼ੇ ਸੀ? ਤੁਸੀਂ ਜਾਂਦੇ ਚੰਡੀਗੜ੍ਹ, ਸਭ ਤੋਂ ਵੱਧ ਆ ਹੁਸ਼ਿਆਰਪੁਰ ਵਾਲੀ ਰੋਡ ਤੇ ਆ ਇੱਧਰੋਂ ਗੁਰਦਾਸਪੁਰ ਜਾਂਦੇ ਨੇ, ਲਾਏ ਕਿਹਨੇ? ਹੈਰਾਨ ਹੋ ਜਾਓਗੇ। ਸਭ ਤੋਂ ਪਹਿਲਾਂ ਗਿਫਟ ਆਪਦੇ ਇਲਾਕੇ ਨੂੰ ਦਿੱਤਾ ਮਿਸਟਰ ਪ੍ਰਤਾਪ ਬਾਜਵਾ ਨੇ, ਜਦੋਂ PWD minister ਸੀ। ਐਗਰੀਮੈਂਟ ਉਹਨਾਂ ਨਾਲ ਕੀਤੇ ਹੋਏ ਨੇ, 25-25 ਸਾਲ ਦੇ ਐਗਰੀਮੈਂਟ ਨੇ, ਇਨਕਰੀਜ਼ ਹੈ, ਵਧਾਈ ਜਾਓ। ਜਦੋਂ ਅਸੀਂ ਕੱਢੇ ਐਗਰੀਮੈਂਟ, ਕੋਈ ਉਹਨਾਂ ਨੇ ਐਗਰੀਮੈਂਟ ਦਾ ਕਲੌਜ ਉਹਦੀ ਪਾਲਣਾ ਕੀਤੀ ਹੋਵੇ ਸੀਗਾ, ਚਲੋ ਜੀ ਆਓ ਫਿਰ ਆ ਸਾਰੇ ਬੰਦ ਕਰਤੇ ਤੁਹਾਡੇ ਟੋਲ ਪਲਾਜ਼ੇ। ਹੁਣ ਵੀ ਤਾਂ ਸੜਕ ਉਹੀ ਹੈ, ਸਰਕਾਰ ਨੂੰ ਵੀ ਘਾਟਾ ਨਹੀਂ ਹੈ ਕੋਈ ਵੀ ਅਸੀਂ ਕਹੀਏ ਖਜ਼ਾਨਾ ਭਰਦਾ ਇਹਦੇ ਨਾਲ, ਨਾ, ਐਵੇਂ ਹੀ ਲਈ ਜਾਂਦੇ ਸੀਗੇ। ਟੋਲ ਪਲਾਜ਼ੇ ਬੰਦ ਕਰਤੇ। ਤੁਹਾਡਾ ਤੇਲ ਦਾ ਉਹਨੇ ਤੇਲ ਹੁੰਦਾ ਸੀ, ਉਹਨੇ ਟੋਲ ਹੁੰਦਾ ਸੀ ਚੰਡੀਗੜ੍ਹ ਤੇ। ਹੁਣ ਚੰਡੀਗੜ੍ਹ ਦੇ ਗੇੜੇ ਘਟਾਉਣੇ ਤੁਹਾਡੇ, ਕੋਈ ਪਰਮਿਸ਼ਨ ਲੈਣ ਵਾਸਤੇ ਇੰਡਸਟਰੀ ਨੂੰ ਚੰਡੀਗੜ੍ਹ ਜਾਓ, ਚੰਡੀਗੜ੍ਹ ਨਾ ਜਾਇਆ ਜਾਵੇ, ਨਾ ਅਫਸਰ ਮਿਲੇ, ਫੇਰ ਦੁਬਾਰਾ ਅਗਲੇ ਹਫਤੇ ਜਾਓ। ਸੋ ਅਸੀਂ ਲੋਕਲ ਲਾਇਸੈਂਸਿੰਗ ਅਥਾਰਟੀ ਇਹ ਉਹ ਸਾਰੇ ਜਲੰਧਰ ਨੂੰ ਹੱਬ ਬਣਾ ਲਾਂਗੇ, ਜਲੰਧਰੋਂ ਕੰਮ ਕਰਾ ਕੇ ਆਦਾ 30 ਕਿਲੋਮੀਟਰ ਤੇ ਇੱਥੇ ਆ ਜਾਇਆ ਕਰੋ, ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਕਿਉਂਕਿ ਸਰਕਾਰ ਲੋਕਾਂ ਚੋਂ ਚੱਲ ਰਹੀ ਹੈ, ਸਰਕਾਰ ਤੁਹਾਡੇ ਪਿੰਡਾਂ, ਸ਼ਹਿਰਾਂ, ਕਸਬਿਆਂ ਚੋਂ ਚੱਲੂਗੀ। ਇਹੀ ਸਾਡਾ ਵਾਅਦਾ ਸੀ ਪਹਿਲਾਂ, ਇਹੀ ਸਾਡੀ ਗਰੰਟੀ ਸੀ। ਸੋ 2-4 ਦਿਨਾਂ ਨੂੰ ਇਲੈਕਸ਼ਨ ਕੋਡ ਆ ਜਾਊਗਾ, ਤੁਹਾਡੇ ਕੋਲੇ ਆਵਾਂਗੇ ਬਾਅਦ ਚ ਵੀ, ਉਦੋਂ ਵੀ ਇਹੀ ਕਹਾਂਗੇ ਕਿ ਸਫਾਈ ਕਰ ਦਿਓ। ਔਰ ਸਫਾਈ ਕਰਨ ਵਾਸਤੇ ਯੰਤਰ ਵੀ ਆਪਣਾ ਸਫਾਈ ਵਾਲਾ ਹੀ ਹੈ, ਝਾੜੂ। ਸੋ ਝਾੜੂ ਫੇਰ ਦਿਓ ਤੇ ਆਪਾਂ ਇੱਕ ਬਹੁਤ ਵੱਡੀ ਪੰਜਾਬ ਜਿਹੜਾ ਉਹ ਇੱਕ ਪੋਲੀਟੀਕਲ ਸ਼ਕਤੀ ਬਣ ਕੇ ਇੱਥੋਂ ਉੱਭਰੂਗਾ, ਜਦੋਂ ਜਿੱਧਰ ਜਿਹਦੀ ਮਰਜ਼ੀ ਸਰਕਾਰ ਆ ਜਾਏ ਸੈਂਟਰ 'ਚ। ਪਰ ਸਾਡਾ ਮਕਸਦ ਇਹ ਹੈ, ਪੰਜਾਬ ਦਾ ਇੱਕ ਵੀ ਪੈਸਾ ਜਾਂ ਪੰਜਾਬ ਨਾਲ ਇੱਕ ਵੀ ਕੋਈ ਧੱਕਾ ਕਿਸੇ ਕਿਸਮ ਦਾ ਉਹ ਬਰਦਾਸ਼ਤ ਨਹੀਂ ਕਰਾਂਗੇ। ਪੰਜਾਬੀਆਂ ਦੇਸ਼ ਦੀ ਰੱਖਿਆ ਵੀ ਵਾਸਤੇ ਵੀ ਅੱਜ ਸਾਡੇ ਸੀਨੇ ਤਣੇ ਹੋਏ ਨੇ, ਚਾਈਨਾ ਦੇ, ਉਹ ਬੰਗਲਾਦੇਸ਼ ਦੇ, ਇਧਰੋਂ ਸਿੱਕਿਮ ਦੇ, ਉਹ ਪਹਾੜੀਆਂ 'ਚ ਸਾਡੇ ਮੁੰਡੇ ਰੱਖਿਆ ਕਰ ਰਹੇ ਨੇ। ਆਜ਼ਾਦੀ ਵੇਲੇ ਸਭ ਤੋਂ ਵੱਧ ਕੁਰਬਾਨੀਆਂ ਸਾਡੀਆਂ, ਦੇਸ਼ ਨੂੰ ਅਨਾਜ ਦੇ ਮਾਮਲੇ 'ਚ ਆਤਮ ਨਿਰਭਰ ਕਰਨ 'ਚ ਗ੍ਰੀਨ ਰੈਵੋਲੂਸ਼ਨ ਪੰਜਾਬ ਤੋਂ। ਜਿੱਥੇ ਮਰਜ਼ੀ ਤੁਸੀਂ ਚਲੇ ਜਾਓ, ਪੰਜਾਬੀ ਜਿਹੜੇ ਨੇ ਉਹ ਮੱਲਾਂ ਮਾਰਦਾ। ਆਹ ਇਲਾਕਾ ਤੁਹਾਡਾ NRI ਹੈ, ਤੁਸੀਂ ਵਿਦੇਸ਼ਾਂ ਵਾਲਿਆਂ ਨੂੰ ਪੁੱਛ ਲਿਓ ਹੁਣ ਕੀ ਕਹਿੰਦੇ ਨੇ ਉਹ। ਹੁਣ ਉਹ ਮੈਨੂੰ ਰੋਜ਼ 4 ਤੋਂ 5 ਫੋਨ ਦੀ ਐਵਰੇਜ ਹੈ ਮੈਨੂੰ, ਬਾਈ ਜੀ ਵਾਪਸ ਆਉਣਾ ਚਾਹੁੰਦੇ ਆ। ਮੈਂ ਕਿਹਾ ਆ ਜਾਓ, ਕੰਮ ਕਰਨਾ ਕਰੋ, ਅਸੀਂ ਸਟਾਰਟਅਪ ਕਰੋ, ਅਸੀਂ ਤੁਹਾਨੂੰ ਐਪਰੀਸ਼ੀਏਟ ਕਰਾਂਗੇ। ਕੋਈ ਨਵਾਂ ਆਈਡੀਆ ਲੈ ਕੇ ਆਓ। ਨਵੇਂ ਮੁੰਡੇ 4-4 5-5 ਮੁੰਡਿਆਂ ਦਾ ਗਰੁੱਪ ਬਣ ਕੇ NRIਆਂ ਨੇ ਇੱਥੇ ਕੰਮ ਸ਼ੁਰੂ ਕੀਤੇ ਨੇ, ਵਾਪਸ ਆ ਰਹੇ ਨੇ। ਇੱਕ ਮੁੰਡੇ ਨੇ ਮੈਨੂੰ ਦੱਸਿਆ, ਕਹਿੰਦਾ ਜੀ ਮੈਂ ਕੈਨੇਡਾ ਤੋਂ ਵਾਪਸ ਆ ਗਿਆ, 3 ਮਹੀਨੇ ਹੋ ਗਏ। ਮੈਂ ਕਿਹਾ ਅੱਛਾ ਬਾਈ ਜੀ ਕੰਮ? ਹਾਂ, ਕਹਿੰਦਾ ਕੰਮ ਵਧੀਆ ਚੱਲਦਾ ਪਰ ਕਹਿੰਦਾ ਇੱਕ ਗੱਲ ਦੱਸਣੀ ਹੈ। ਮੈਂ ਕੀ? ਕਹਿੰਦਾ ਭਾਵੇਂ ਮੈਂ ਕੈਨੇਡਾ ਦੀ ਕਮਾਈ ਨਾਲੋਂ ਇੱਕ ਮਹੀਨੇ 'ਚ ਕੁਛ ਹਜ਼ਾਰ, ਚੰਦ ਥੋੜੇ ਜਿਹੇ ਕੁਛ ਹਜ਼ਾਰ ਪੈਸੇ ਘੱਟ ਕਮਾ ਰਿਹਾ ਅੱਜ ਤੱਕ ਟਿਲ ਡੇਟ, ਕੈਨੇਡਾ ਦੀ ਕਮਾਈ ਨਾਲੋਂ ਕੁਛ ਕੁ ਹਜ਼ਾਰ।